ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ ਅੱਜ ਆਪਾਂ ਪਹੁੰਚਾ ਜੀ ਮਲੋਟਰੈਕਟਰ ਮੰਡੀ ਤੇ ਜਿਵੇਂ ਜਿਵੇਂ ਸੀਜ਼ਨ ਆਉਂਦਾ ਜਾਂਦਾ ਜੀ ਨੇੜੇ ਕਾਫੀ ਟਰੈਕਟਰਾਂ ਚ ਤੇ ਗਾਕਾਂ ਚ ਬਹੁਤ ਜ਼ਿਆਦਾ ਤੇਜ਼ੀ ਆ ਰਹੀ ਹੈ ਜੀ ਤੇ ਰੇਟ ਵੀ ਉੱਪਰ ਹੋ ਰਹੇ ਆ ਜੀ ਟਰੈਕਟਰਾਂ ਦੇ ਪਰ ਜਿਹੜੇ ਵੀ ਵੀਰ ਭਰਾ ਨੇ ਟਰੈਕਟਰ ਲੈਣਾ ਜੀ ਛੇਤੀ ਤੋਂ ਛੇਤੀ ਜ਼ਿਆਦਾ ਟਰੈਕਟਰ ਲੈ ਲੈ ਕਿਉਂਕਿ ਜਿਵੇਂ ਜਿਵੇਂ ਸੀਜ਼ਨ ਆਉਂਦਾ ਜਾਂਦਾ ਜੀ ਤੇ ਟਰੈਕਟਰਾਂ ਚ ਤੇਜ਼ੀ ਹੋ ਰਹੀ ਹੈ ਚਲੋ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਕਰ ਲੋ ਸਬਸਕ੍ਰਾਈਬ ਘੰਟੀ ਦਾ ਬਟਨ ਦਬਾ ਲਓ ਆਉਣ ਵਾਲੀ ਕੋਈ ਵੀ ਮੰਡੀ ਦੀ ਸੀ ਵੀਡੀਓ ਪਾਈਗੇ ਤਾਂ ਉਹਦਾ ਨੋਟੀਫਿਕੇਸ਼ਨ ਕਰ ਨਾਲੋ ਪਹਿਲਾਂ ਕੁ ਲੋ ਵੀ ਦੋਸਤੋ ਪਹਿਲਾ ਟਰੈਕਟਰ ਆ ਗਿਆ ਜੀ ਇੰਡੋ ਫਾਰਮ ਇਹ ਹੈਗਾ ਜੀ 14 ਮਾਡਲ 330000 ਰੁਪਿਆ ਡਿਮਾਂਡ ਹੈ ਇਹ ਹੈਗਾ ਜੀ 16 ਦੇ ਟਾਇਰਾਂ ਚ ਬਾਕੀ ਟਰੈਕਟਰ ਸਾਫ਼ ਸੁਥਰਾ ਪਿਆ ਜੀ ਟਾਇਰ ਵੀ ਇਹਦੇ ਹੈਗੇ ਆ ਜੀ 50 60 ਪੈਸੇ ਓਕੇ ਕੰਡੀਸ਼ਨ ਦਾ ਟਰੈਕਟਰ ਆ ਜੀ ਬਿਲਕੁਲ ਸਾਫ਼ ਸੁਥਰਾ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ 5811। ਸ਼ੋਅ ਇਹਦੀ ਪੇਂਟ ਹੋਈ ਆ ਜੀ। ਫਰੰਟ ਵਾਲੇ ਟਾਇਰ ਕੱਸੀ ਹੋਈ ਆ ਜੀ। ਬੈਕ ਸਾਈਡ ਵਾਲੇ ਟਾਇਰ ਹੈਗੇ ਆ ਜੀ 40 30 40 ਕੇ ਪੈਸੇ 16 ਦੇ ਟਾਇਰਾਂ ਦਾ ਟਰੈਕਟਰ ਆ। ਬਾਕੀ ਟਰੈਕਟਰ ਸੁੱਕਾ ਪਿਆ ਜੀ। ਤੇ ਪਾਵਰ ਸਟੀering ਹੋਇਆ ਜੀ। ਬਹੁਤ ਹੀ ਘੈਂਟ ਤਰੀਕੇ ਨਾਲ ਪਾਵਰ ਸਟੀering ਹੋਇਆ। ਕੋਈ ਜਿਗਾਰਡ ਨਹੀਂ ਲਾਇਆ ਜੀ ਆਹ ਦੇਖ ਸਕਦੇ ਹੋ ਤੁਸੀਂ ਟੈਂਕੀ ਟੁੰਕੀ ਵਧੀਆ ਓਕੇ ਕੰਡੀਸ਼ਨ ਦੇ ਵਿੱਚ ਕਰਕੇ ਲਈ ਹੈ ਜੀ ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀ ਦਾ 750 ਦਾ RX ਇਹ ਹੈਗਾ ਜੀ ਐਮਆਰਫ ਦੇ ਟਾਇਰਾਂ ਦੇ ਵਿੱਚ ਹੈ ਜੀ ਇਹ ਮਾਡਲ ਹੈਗਾ ਜੀ 15 4,65,000 ਰੁਪਿਆ ਡਿਮਾਂਡ ਆ ਦੋਸਤੋ 911 ਦਾ ਭੁੱਲ ਲਗੇ ਸੀਗੇ ਇਹ 98 ਮਾਡਲ ਆ 911 2,50,000 ਰੁਪਿਆ ਡਿਮਾਂਡ ਹੈ ਜੀ ਸੋਨਾਲੀ ਦਾ ਹੈਗਾ 15 ਮਾਡਲ ਤੇ 4 ਲੱਖ 65000 ਰੁਪਿਆ ਡਿਮਾਂਡ ਹੈ ਜੀ ਬਾਕੀ ਟਰੈਕਟਰ ਪੂਰਾ ਸਾਫ ਸੁਥਰਾ ਓਕੇ ਕੰਡੀਸ਼ਨ ਦਾ ਪਿਆ ਜੀ ਟਾਇਰ ਵੀ ਕਾਫੀ ਹੱਦ ਤੱਕ ਵਧੀਆ ਕੰਡੀਸ਼ਨ ਦੇ ਪਏ ਆ ਜੀ ਇਸ ਤੋਂ ਬਿਲਕੁਲ ਟਰੈਕਟਰ ਆ ਗਈ ਸਵਰਾਜ 855 ਪੂਰਾ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਹੈ ਜੀ 14 ਦੇ ਟਾਇਰਾਂ ਦੇ ਵਿੱਚ ਗੂਡਇਰ ਦੇ ਟਾਇਰ ਹੈ ਜੀ 프ਰੰਟ ਵਾਲੇ ਹੈਗੇ ਆ ਜੀ ਦੇਸੀ ਕੰਪਨੀ ਦੇ ਇਹ ਪਾਵਰ ਨੀਗਾ ਜੀ ਤੇ ਟਰੈਕਟਰ ਨੂੰ ਵੈਸੇ ਓਕੇ ਪਿਆ ਜੀ ਇਹ ਮਾਡਲ ਹੈਗਾ 12 3 ਲੱਖ ਤੇ 40000 ਰੁਪਿਆ ਡਿਮਾਂਡ ਆ ਜੀ ਇਸ ਟਰੈਕਟਰ ਦੀ ਉਸ ਤੋਂ ਅਗਲਾ ਟਰੈਕਟਰ ਸਵਰਾਜ 746 ਆ ਗਿਆ ਜੀ ਇਹ ਹੈਗਾ ਜੀ 14 ਦੇ ਟਾਇਰਾਂ ਦੇ ਵਿੱਚ ਟਾਇਰ ਵੀ ਕਾਫੀ ਹੱਦ ਤੱਕ ਵਧੀਆ ਓਕੇ ਕੰਡੀਸ਼ਨ ਦੇ ਪਏ ਆ ਜੀ ਮਾਡਲ ਹੈਗਾ ਜੀ 13 3 ਲੱਖ ਤੇ 70000 ਰੁਪਿਆ ਡਿਮਾਂਡ ਹੈ ਟਰੈਕਟਰ ਦੇ ਮਾਲਕ ਦੀ ਸਤੋਗਲਾ ਡਰਾਈਵਰ ਮਹਿੰਦਰਾ ਆ ਗਿਆ ਜੀ 475 ਡੀ ਆਈ ਵੇਟ ਬੂਟ ਤੇ ਰਵੜਦੇ ਆ ਜੀ ਇਹ 97 ਮਾਡਲ ਹੈ 1,75,000 ਰੁਪਿਆ ਦੀ ਮੰਗ ਸ਼ੋਰਾਜਾ 44 ਆ ਗਿਆ ਜੀ ਇਹ ਹੈਗਾ 4 ਮਾਡਲ 2,50,000 ਰੁਪਿਆ ਡਿਮਾਂਡ ਹੈ ਮੈਸੀ ਆ ਗਿਆ ਜੀ 241 ਡਬਲ ਕਲਚ ਇਹ 12 ਮਾਡਲ ਆ 2 ਲੱਖ ਤੇ 40000 ਰੁਪਿਆ ਡਿਮਾਂਡ ਆ ਜੀ ਇਸ ਟਰੈਕਟਰ ਦੀ ਵਿਨੰਦਰ ਆ ਗਿਆ ਜੀ 575 ਡੀ ਆਈ ਪੂਰਾ ਵਧੀਆ ਤੇ ਸਾਫ਼ ਸੁਥਰਾ ਜੈਨੂਇਨ ਕਲਰ ਦੇ ਵਿੱਚ ਪਿਆ ਜੀ 13 ਦੇ ਟਾਇਰਾਂ ਦੇ ਵਿੱਚ ਤੇ ਟਾਇਰ ਵੀ ਕਾਫੀ ਹੱਦ ਤੱਕ ਵਧੀਆ ਪਏ ਆ ਜੀ ਇਹ 11 ਮਾਡਲ ਆ 245 ਡਿਮਾਂਡ ਹੈ ਜੀ ਸੋਨਾਲਿਕ ਆ ਗਿਆ 730 ਦਾ फ्रंट टायर ਹੈਗੇ ਆ ਜੀ ਵੀ ਕੇ ਗੁਰੂਜੀ ਕੰਪਨੀ ਦੇ ਬੈਕ ਸਾਈਡ ਵਾਲੇ ਹੈਗੇ ਜੇ ਕੇ ਦੇ 12 ਦੇ ਬਿਲਕੁਲ ਨਵੇਂ ਆ ਜੀ ਫਿਰ ਆ ਦੇਖ ਸਕਦੇ ਆ ਤੁਸੀਂ ਇਹ ਦੋ ਸਿਲੰਡਰ ਦੇ ਵਿੱਚ ਹੈ ਟਰੈਕਟਰ ਆ ਜੀ ਇਹ 13 ਮਾਡਲ ਆ 2 ਲੱਖ ਤੇ 25000 ਰੁਪਿਆ ਡਿਮਾਂਡ ਆ ਇਹ ਮੋਬੇ ਮੰਡੀ ਦੇ ਵਿੱਚ ਖੜੇ ਟਰੈਕਟਰ ਜਿੰਨੇ ਵੀ ਆ ਭਾਹ ਸੌਰੀ ਸੌਰੀ ਦੋਸਤੋ ਮਲੂਹਟ ਟਰੈਕਟਰ ਮੰਡੀ ਦੇ ਵਿੱਚ ਅਗਲਾ ਟਰੈਕਟਰ ਆ ਗਿਆ ਜੀ ਮਹਿੰਦਰਾ 575 ਇਹ ਹੈਗਾ ਇੱਕ ਮਾਡਲ ਆ 1 ਲੱਖ 65000 ਰੁਪਿਆ ਡਿਮਾਂਡ ਹੈ ਜੀ ਮਾਲਕ ਦੀ ਸੋਨ ਵਾਲੀ ਕਾ ਹੈ 750 ਦਾ ਅਗਲੇ ਟਾਇਰ ਗੁਡੀਅਰ ਦੇ ਬਿਲਕੁਲ ਨਵੇਂ ਆ ਜੀ ਬੈਕ ਸਾਈਡ ਵਾਲੇ ਅਪੋਲੋ ਦੇ ਹੈਗੇ ਆ 40 ਕੇ ਪੈਸੇ ਰਸਾਕੀ ਡਰਾਈਵਰ ਓਕੇ ਤੇ ਸਾਫ ਸੁਥਰਾ ਜੀ ਪੰਜਾਬ ਨੰਬਰ ਆ 13 ਮਾਡਲ ਆ 4 ਲੱਖ ਰੁਪਿਆ ਡਿਮਾਂਡ ਸਵਰਾਜ 744 ਆ ਗਿਆ ਜੀ 17 ਮਾਡਲ ਆ 4 ਲੱਖ ਤੇ 60000 ਰੁਪਿਆ ਡਿਮਾਂਡ ਹੈ ਜੀ ਟਰੈਕਟਰ ਬਿਲਕੁਲ ਸਾਫ ਸੁਥਰਾ ਤੇ ਓਕੇ ਹੈ 14 ਦੇ ਟਾਇਰਾਂ ਚ ਜੀ ਇਹ ਪਾਵਰ ਸਟੀering ਅਗਲਾ ਟਰੈਕਟਰ ਆ ਗਈ ਐਸ਼ਰ 333 ਇਹ 15 ਮਾਡਲ ਹੈ 3 ਲੱਖ ਤੇ 50 ਹਜ਼ਾਰ ਰੁਪਿਆ ਡਿਮਾਂਡ ਹੈ ਜੀ ਗੁਡੀਅਰ ਦੇ ਟਾਇਰ ਹੈ ਜੀ ਇਹ ਹੈਗਾ ਜੀ 13 ਦੇ ਟਾਇਰਾਂ ਦੇ ਵਿੱਚ ਔਡ ਆ ਗਈ 3630 ਨਿਊ ਹੋਲੈਂਡ ਵਾਲਿਆਂ ਦਾ ਪੋਲੋ ਕੰਪਨੀ ਦੇ ਟਾਇਰ ਆ ਜੀ ਸਾਫ਼ ਸੁਥਰੇ ਤੇ 16 ਦੇ ਟਾਇਰਾਂ ਦੇ ਵਿੱਚ ਆ ਜੀ ਬਿਲਕੁਲ ਓਕੇ ਕੰਡੀਸ਼ਨ ਦਾ ਟਰੈਕਟਰ ਆ ਜੀ ਸਾਫ਼ ਸੁਥਰਾ ਇਹ ਤਿੰਨ ਮਾਡਲ ਆ ਜੀ 2 ਲੱਖ ਤੇ 65000 ਰੁਪਇਆ ਡਿਮਾਂਡ ਆ 65 ਬਾਈ ਆ ਗਿਆ ਜੀ ਪਾਵਰ ਸਟੀering ਹੋਇਆ ਜੀ ਇਹ ਹੈਗਾ ਜੀ ਐਮਆਰਐਫ ਦੇ ਟਾਇਰਾਂ ਦੇ ਵਿੱਚ ਆ 16 ਦੇ ਟਾਇਰਾਂ ਦੇ ਵਿੱਚ ਟਰੈਕਟਰ ਆ ਜੀ ਬਿਲਕੁਲ ਓਕੇ ਤੇ ਸਾਫ਼ ਸੁਥਰਾ ਇਹ 7 ਮਾਡਲ ਆ 3 ਲੱਖ ਤੇ 60 ਹਜ਼ਾਰ ਰੁਪਿਆ ਡਿਮਾਂਡ ਆ ਜੀ 65 ਬਾਈ ਸੋਨਾ ਲੇਕ ਆ ਗਿਆ 750 ਦਾ ਇਹ ਹੈਗਾ 9 ਮਾਡਲ ਆ 290 ਡਿਮਾਂਡ ਆ ਜੀ ਆਪ ਵੀ ਚੈੱਕ ਕਰ ਸਕਦੇ ਆ 2 ਲੱਖ ਤੇ 90 ਆ ਸਵਰਾਜ 744 ਆ ਗਿਆ ਜੀ ਫਰੰਟ ਟਾਇਰ ਐਮਾਰਫ ਦੇ ਬਿਲਕੁਲ ਸਾਫ਼ ਸੁਥਰੇ ਤੇ 70 80 ਪੈਸੇ ਕੰਡੀਸ਼ਨ ਦੇ ਵਿੱਚ ਬੈਕ ਸਾਈਡ ਵਾਲੇ ਹੈਗੇ ਸਿਰਟ ਤੇ 30 40 ਪੈਸੇ ਤੇ 7 ਮਾਡਲ 2 ਲੱਖ ਤੇ 70 ਹਜ਼ਾਰ ਰੁਪਿਆ ਡਿਮਾਂਡ ਹੈ ਮਿੰਦਰ ਆ ਗਿਆ ਜੀ 575 ਡੀਆਈ 13 ਦੇ ਟਾਇਰਾਂ ਦੇ ਵਿੱਚ ਇਹ ਟਾਇਰ ਬੈਕ ਸਾਈਡ ਵਾਲੇ ਹੈਗੇ ਜੀ ਕੇ ਸੋਨਾ ਦੇ ਤੇ ਫਰੰਟ ਵਾਲੇ ਹੈਗੇ ਆ ਜੀ ਡਾਲਰ ਦੇ 2001 ਮਾਡਲ ਆ ਤੇ 2 ਲੱਖ ਤੇ 70000 ਰੁਪਿਆ ਡਿਮਾਂਡ ਹੈ ਜੀ ਤੁਸੀਂ ਵੇਖ ਸਕਦੇ ਹੋ ਸਕਰੀਨ ਤੇ ਐਸ਼ਰ ਆ ਗਿਆ ਜੀ 480 ਇਹ 8 ਮਾਡਲ ਆ ਜੀ 1 ਲੱਖ ਤੇ 65000 ਰੁਪਿਆ ਡਿਮਾਂਡ ਹੈ ਸੋ ਬੜਾ ਇਸ਼ਾਰਾ ਆ ਗਿਆ ਜੀ 92 ਮਾਡਲ ਤੇ 95000 ਰੁਪਿਆ ਡਿਮਾਂਡ ਆ ਜੀ ਟਾਇਰ ਬਿਲਕੁਲ ਤਸੇਈ ਮੈਸੀ ਆ ਗਈ 242 ਜੇਕੇ ਦੇ ਟਾਇਰ ਆਈ 13628 ਦੇ ਬਿਲਕੁਲ ਨਵੇਂ ਸਾਫ ਤੋਂ ਤਰੀ ਦੇ ਸਕਦੇ ਆ ਤੁਸੀਂ ਇਹ ਹੈਗਾ ਜੀ 11 ਮਾਡਲ ਆ ਤੇ 10 ਲੱਖ 65000 ਰੁਪਿਆ ਡਿਮਾਂਡ ਆ ਜੀ ਈ ਸਪਾਟ ਆ ਗਿਆ ਜੀ 440 ਇਹ ਕਮਾਂਡਾ ਜੀ 1,35,000 ਰੁਪਿਆ ਡਿਮਾਂਡ ਆ ਜੀ ਇਹ ਤਿੰਨ ਸਿਲੰਡਰ ਦੇ ਵਿੱਚ ਟਰੈਕਟਰ ਆ ਜੀ ਕੀ ਸਕਾਟ ਮਹਿੰਦਰਾ ਆ ਗਿਆ ਜੀ 475 DI 12 ਦੇ ਟਾਇਰਾਂ ਦੇ ਵਿੱਚ ਆ ਜੀ ਇਹ ਬਿਲਕੁਲ ਵਧੀਆ ਸਾਫ਼ ਸੁੱਧ ਟਾਇਰਾਂ ਬੈਕ ਸਾਈਡ ਵਾਲੇ ਫਰੰਟ ਵਾਲੇ कसे ਹੋਏ ਆ ਜੀ ਇਹ ਹੈਗਾ ਜੀ 91ਵਾਂ ਮਾਡਲ ਆ 1,30,000 ਰੁਪਿਆ ਡਿਮਾਂਡ ਸਵਰਾਜ ਆ ਗਿਆ ਜੀ 744 ਫਰੰਟ ਵਾਲੇ ਟਾਇਰ ਬਿਲਕੁਲ कसे ਹੋਏ ਬੈਕ ਸਾਈਡ ਵਾਲੇ ਕਾਫੀ ਹੱਦ ਤੱਕ ਵਧੀਆ ਜੇ ਪਏ ਆ ਇਹ ਹੈਗਾ ਜੀ ਇੱਕ ਮਾਡਲ ਆ 220000 ਰੁਪਏ ਡਿਮਾਂਡ ਆ ਡਬਲ ਕਲਚ ਆ ਜੀ ਸਵਰਾਜ ਆ ਗਿਆ ਜੀ 855 2003 ਮਾਡਲ ਆ 280000 ਰੁਪਏ ਡਿਮਾਂਡ ਆ ਚਾਰੇ ਟਾਇਰ ਬਿਲਕੁਲ ਨਵੇਂ ਆ ਜੀ ਬੈਕ ਸਾਈਡ ਵਾਲੇ ਹੈਗੇ ਆ ਇਹਦੇ ਦੇਖ ਸਕਦੇ ਹੋ ਤੁਸੀਂ ਪੱਕੇ ਨੇ ਟਾਇਰ ਬੈਕ ਸਾਈਡ ਵਾਲੇ ਐਮ ਪੀ ਆਰਟੀ ਮਾਈਸੀ ਆ ਗਈ 241 ਬੈਕ ਸਾਈਡ ਵਾਲੇ ਟਾਇਰ ਘਸੇ ਹੋਏ ਆ ਜੀ ਫਰੰਟ ਵਾਲੇ ਕਾਫੀ ਹੱਦ ਤੱਕ ਵਧੀਆ ਜੀ ਡਬਲ ਕਲਚ ਆ ਇਹ ਹੈਗਾ ਜੀ 17 ਮਾਡਲ 3 ਲੱਖ 75000 ਰੁਪਿਆ ਡਿਮਾਂਡ ਸਵਰਾਜ ਆ ਗਈ 744 ਆਖੀ ਬੈਕ ਸਾਈਡ ਵਾਲੇ ਟਾਇਰ ਕਾਫੀ ਹੱਦ ਤੱਕ ਵਧੀਆ ਪਏ ਆ 14 ਦੇ ਟਾਇਰਾਂ ਚ ਤੇ ਇਹ 8 ਮਾਡਲ ਆ ਜੀ ਤੇ 2 ਲੱਖ ਰੁਪਿਆ ਡਿਮਾਂਡ ਮਹਿੰਦਰਾ ਆ ਗਿਆ ਜੀ 475 DI ਚਾਰੇ ਟਾਇਰ ਬਿਲਕੁਲ कसे ਹੋਏ ਆ ਜੀ ਇਹ ਹੈਗਾ ਜੀ 97 ਮਾਡਲ ਆ 1 ਲੱਖ ਤੇ 60000 ਰੁਪਿਆ ਡਿਮਾਂਡ ਇਹ ਆ ਗਿਆ ਜੀ 550 ਡਬਲ ਕਲਚ ਇਹ ਹੈਗਾ 8 ਮਾਡਲ ਆ 1 ਲੱਖ ਤੇ 85000 ਰੁਪਿਆ ਡਿਮਾਂਡ ਆ ਜੀ ਸਵਰਾਜ 724 ਆ ਜੀ ਅਗਲਾ ਟਰੈਕਟਰ ਇਹ ਹੈਗਾ ਜੀ ਮਾਡਲ 2009 2,50,000 ਰੁਪਿਆ ਡਿਮਾਂਡ ਆ ਜੀ ਇਹ ਟਾਇਰ ਬਿਲਕੁਲ ਸਾਫ਼ ਸੁਥਰੇ ਜੇਕੇ ਦੇ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਪਏ ਹੋ ਜੀ ਚਾਰੇ ਪਗਲਾ ਗਈ ਮੈਸੀ 245 ਚਾਰੇ ਟਾਇਰ ਬਿਲਕੁਲ ਨਵੇਂ ਆ ਜੀ ਐਮਆਰਫ ਦੇ ਚਾਰੇ ਟਾਇਰ ਬਿਲਕੁਲ ਨਵੇਂ ਹੈ ਜੀ ਐਮਆਰ ਦੇ ਇਹ ਹੈਗਾ ਜੀ 13 ਦੇ ਟਾਇਰਾਂ ਦੇ ਵਿੱਚ ਬਿਲਕੁਲ ਸਾਫ ਡਰਟ ਕੰਡੀਸ਼ਨ ਦਾ ਟਰੈਕਟਰ ਹੈ ਜੀ ਇਹ ਫਾਰੇ ਦਾ ਹਜੇ ਇੱਥੇ ਰੇਟ ਤੇ ਮਾਡਲ ਨਹੀਂ ਇੱਥੇ ਲਿਖਿਆ ਜੀ ਮਹਿੰਦਰਾ ਆ ਗਈ 273 ਇਹ ਹੈਗਾ ਜੀ 92 91 133000 ਰੁਪਿਆ ਦੀ ਮੰਗ ਹੈ ਜੀ ਨਿਊ ਬੋਲੈਂਡ ਆ ਗਈ 30 30 ਫੋਰਡ ਆਗਾ ਰੋਟੇ ਟਾਇਰ ਵੀ ਕਾਫੀ ਹੱਦ ਤੱਕ ਵਧੀਆ ਤੇ ਨਵੀਂ ਕੰਡੀਸ਼ਨ ਦੇ ਵਿੱਚ ਪਈ ਹੈ। ਫੀਅਰਡ ਦੇ ਟਾਇਰ ਹੈ ਜੀ 12 ਦੇ ਟਾਇਰਾਂ ਦੇ ਵਿੱਚ ਇਹ 6 ਮਾਡਲ ਦਾ 2 ਲੱਖ ਤੇ 45000 ਰੁਪਿਆ ਡਿਮਾਂਡ ਹੈ। 855 ਆ ਗਿਆ ਜੀ। 13 ਦੇ ਟਾਇਰਾਂ ਦੇ ਵਿੱਚ ਇਹ ਹੈਗਾ 95 ਮਾਡਲ ਹੈ ਜੀ 2 ਲੱਖ ਤੇ 15000 ਰੁਪਿਆ ਡਿਮਾਂਡ ਹੈ ਜੀ। ਨਵੀਂ ਵਾਇਰਿੰਗ ਹੋਈ ਹੈ। 460 ਆ ਗਿਆ ਜੀ। 2000 ਮਾਡਲ ਦਾ 2 ਲੱਖ ਤੇ 25000 ਰੁਪਿਆ ਡਿਮਾਂਡ ਹੈ ਜੀ। ਇਹ ਸਾਡਾ ਟ੍ਰੈਕਟਰ ਨਾਟ ਸਵਰਾਜ ਆ ਗਿਆ ਜੀ 855 ਇਹ ਹੈਗਾ 93 ਮਾਡਲ ਹੈ 1,95,000 ਰੁਪਿਆ ਡਿਮਾਂਡ ਹੈ ਜੀ ਟਰੈਕਟਰ ਫਾਰਮ ਟ੍ਰੈਕਟਰ ਆ ਗਿਆ ਜੀ 45 ਦਾ ਮਾਡਲ 7 2,85,000 ਰੁਪਿਆ ਡਿਮਾਂਡ ਹੈ ਜੀ ਇਹ ਹੈਗੇ ਆਪੋਲੋ ਦੇ ਟਾਇਰ ਆ 13 ਦੇ ਟਾਇਰਾਂ ਦੇ ਵਿੱਚ ਆ ਜੀ ਸਵਾਰਾ ਇਹ 735 ਆ ਗਿਆ ਜੀ 7 ਮਾਡਲ 270000 ਰੁਪਿਆ ਡਿਮਾਂਡ ਆ 13 ਦੇ ਟਾਇਰਾਂ ਦੇ ਵਿੱਚ ਚਾਰੇ ਟਾਇਰ ਬਿਲਕੁਲ ਨਵੇਂ ਬੈਕ ਸਾਈਡ ਵਾਲੇ ਫੋਲੋ ਤੇ ਫਰੰਟ ਵਾਲੇ ਵੀ ਉਹ ਫੋਲੋ ਦੇ ਜੌਂਡੀ ਆ ਰ ਆ ਗਿਆ ਜੀ 5203 ਲਗਾ ਰੱਖੋ ਜੀ ਥੋੜਾ ਆ ਗਿਆ ਜੀ 3600 ਇਹ 94 ਮਾਡਲ ਹੈ 1,95,55000 ਰੁਪਏ ਡਿਮਾਂਡ ਹੈ ਜੀ ਉਸ ਤੋਂ ਅਗਲਾ ਟਰੈਕਟਰ ਹੈ ਫਾਰਮ 60 ਇਹ 7 ਮਾਡਲ ਹੈ 2,75,000 ਰੁਪਏ ਡਿਮਾਂਡ ਹੈ ਜੀ ਬੈਕ ਸਾਈਡ ਵਾਲੇ ਹੈਗੇ ਅਪੋਲੋ ਕੰਪਨੀ ਦੇ ਟਾਇਰ ਹੈ ਜੀ ਸਾਫ ਤੋਂ ਫਿਰ ਫਾਰਮ 45 ਆ ਗਿਆ ਜੀ ਇੱਕ ਮਾਡਲ 2,25,000 ਰੁਪਏ ਡਿਮਾਂਡ ਹੈ ਜੀ ਮਾਲਕ ਦੀ ਗੁਡਇਰ ਦੇ ਟਾਇਰ ਹੈ ਜੀ 13 ਦੇ ਟਾਇਰਾਂ ਦੇ ਵਿੱਚ ਟਰੈਕਟਰ ਹੈ ਹਾਂਜੀ ਦੋਸਤੋ ਕਾਫੀ ਮੰਡੀ ਦੇ ਵਿੱਚ ਟਰੈਕਟਰ ਦੇਖਣ ਨੂੰ ਮਿਲੇ ਆ ਤੇ ਵੀਡੀਓ ਜਿਆਦਾ ਲੰਮੀ ਨਾ ਹੋ ਜੇ ਇਥੇ ਲਈ ਜੇ ਕਰਦੇ ਸਾਡੇ ਚੈਨਲ ਤੇ ਪਹਿਲੀ ਵਾਰ ਆਇਆ ਤਾਂ ਚੈਨਲ ਨੂੰ ਕਰ ਲੋ ਸਬਸਕ੍ਰਾਈਬਰ ਘੰਟੀ ਦਾ ਬਟਨ ਦਬਾ ਲਓ ਤੇ ਵੀਡੀਓ ਦੇਖਣ ਲਈ ਤੁਹਾਡਾ ਜੀ ਬਹੁਤ-ਬਹੁਤ ਧੰਨਵਾਦ